ਚਾਚਰੀ ਛੰਦ ਤੁਐ ਪ੍ਰਸਾਦ। ਇਹ ਛੰਦ ਨੂੰ ਗਾਇਤਰੀ ਮੰਤਰ ਵਾਂਗ ਹਰਨਾਰੀ ਮੰਤਰ, ਮਨ ਨੂੰ ਵਸ ਕਰਨ ਵਾਲਾ ਰੱਖਿਆ ਮੰਤਰ ਵੀ ਕਹਿੰਦੇ ਨੇ। ਇਹ ਗਾਇਤਰੀ ਮੰਤਰ ਦਸਵੇਂ ਪਾਤਸ਼ਾਹ ਨੇ ਕਿਹਾ ਸੀ ਇਹਨੂੰ। ਸਿੰਘਾਂ ਨੇ ਪੁੱਛਿਆ ਸੀ, ਕਹਿੰਦੇ ਭਾਈ ਚੌਵੀ ਅੱਖਰਾ ਹੋਣ ਕਰਕੇ ਗਾਇਤਰੀ ਤੋਂ ਤਾਂ ਕਿਤੇ ਜਾ ਕੇ ਉੱਪਰ ਆ ਕੰਮ ਇਹਦਾ। ਚਾਚਰੀ ਛੰਦ ਉਚਾਰਨ ਕਰਦੇ ਤੇਰੀ ਕਿਰਪਾ ਨਾਲ। ਗੋਬਿੰਦੇ, ਹੇ ਵਾਹਿਗੁਰੂ ਤੁਸੀਂ ਗੋਬਿੰਦੇ ਪ੍ਰਿਥਵੀ ਦੇ ਰਾਖੇ ਹੋ ਜੀ। ਗੋ ਨਾਮ ਪ੍ਰਿਥਵੀ ਦਾ ਬਿੰਦੇ ਰੱਖਿਅਕ, ਗੋ ਇੰਦਰੀਆਂ ਨੂੰ ਬਿੰਦੇ ਪ੍ਰਕਾਸ਼ ਦੇਣ ਵਾਲੇ, ਬੁੱਧੀ ਨੂੰ ਪ੍ਰਕਾਸ਼ ਦੇਣ ਵਾਲੇ। ਮੁਕੰਦੇ, ਸੋ ਇਸ ਪ੍ਰਕਾਰ ਆਪ ਮੁਕਤੀ ਦੇ ਦਾਤੇ ਹੋ ਸੱਚੇ ਪਾਤਸ਼ਾਹ। ਗੋ ਨਾਮ ਇੰਦਰੀਆਂ ਦੇ ਪ੍ਰਕਾਸ਼ ਕੋ, ਗੋ ਗੁਰਾਂ ਦੀ ਬਾਣੀ ਕਰਕੇ ਜਾਣਨ ਯੋਗ ਹੋਏ ਵਾਹਿਗੁਰੂ ਤੂੰ ਮੁਕੰਦੇ ਮੁਕਤੀ ਦਾਤਾ। ਉਦਾਰੇ, ਆਪ ਸਭ ਤੋਂ ਸ੍ਰੇਸ਼ਟ ਹੋ, ਦਰਿਆ ਦਿਲ ਖੁੱਲੇ ਦਿਲ ਵਾਲੇ ਹੋ। ਅਪਾਰੇ, ਪ੍ਰਕਿਰਤੀ ਤੋਂ ਰਹਿਤ ਹੋ ਜੀ, ਪਾਰਾਵਾਰ ਤੋਂ ਰਹਿਤ ਹੋ। ਹਰੀਯੰ, ਸਭ ਨੂੰ ਹਰੀਯੰ ਕਰੀਯੰ ਹਰੇ ਭਰੇ ਕਰਨ ਵਾਲੇ ਹੋ। ਆਓ ਸਭ ਨੂੰ ਹਰੀਯੰ ਹੁੰਦਾ ਨਾਸ ਕਰਨ ਵਾਲੇ ਹੋ, ਸਭ ਨੂੰ ਕਰੀਯੰ ਪੈਦਾ ਕਰਨ ਵਾਲੇ ਹੋ, ਰੋਜੀ ਰੋਟੀ ਵੀ ਦੇਣ ਵਾਲੇ ਹੋ। ਨਿਰਨਾਮੇ, ਇਸੇ ਪ੍ਰਕਾਰ ਕਹਿੰਦਾ ਨਾਮ ਤੋਂ ਰਹਿਤ ਹੋ, ਅਕਾਮੇ ਕਾਮਨਾ ਤੋਂ ਰਹਿਤ ਹੋ। ਅਥਵਾ ਪਿੱਛੇ ਚੱਲੀਏ ਹਰੀਯੰ ਕਰੀਯੰ, ਹਰੀਯੰ ਹੁੰਦਾ ਸ਼ੇਰਾਂ ਅਤੇ ਕਰੀਯੰ ਹਾਥੀਆਂ ਵਿੱਚ ਵੀ ਤੁਸੀਂ ਵਰਤ ਰਹੇ ਹੋ। ਆਪ ਹਰੀਯੰ ਜਲ ਰੂਪ ਵੀ ਹੋ ਤੇ ਕਰੀਯੰ ਮਲਾਹ ਰੂਪ ਵੀ ਆਪ ਹੀ ਹੋ ਜੀ। ਨਿਰਨਾਮੇ ਤੋਂ ਭਾਵ ਨਾਮ ਤੋਂ ਰਹਿਤ ਹੋ, ਕਾਮੇ ਕਾਮਨਾ ਤੋਂ ਮੁਕਤ ਹੋ।